ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਖਾਲਸਾ ਜੀ, ਉਹਨਾਂ ਦਾ ਜੋ ਪਿਆਰਾ ਜਿਹਾ ਸ਼ਬਦ ਆ ਜਿਹੜਾ ਮੈਂ ਪੜ੍ਹਿਆ ਹੈ, Babhiha Amrit Vele Bolya ਤਾਂ ਦਰ ਸੁਣੀ ਪੁਕਾਰ, ਬਹੁਤ ਹੀ ਪਿਆਰਾ ਸ਼ਬਦ ਹੈ। ਅੱਜ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਇਸ YouTube channel Sache Marg ਤੇ। ਜਿਹੜੇ ਜਿਹੜੇ ਇਸ ਚੈਨਲ ਦੇ ਨਾਲ ਜੁੜੇ ਨੇ, ਧੰਨਵਾਦ। ਸ਼ੁਰੂ ਕਰਦੇ ਹਾਂ ਇਹਦੀ ਵੀਡੀਓ ਨੂੰ। ਸਭ ਤੋਂ ਪਹਿਲੇ ਆਪਾਂ ਇੱਕ ਤਬਲੇ ਦੇ ਨਾਲ ਇੱਕ ਡੈਮੋ ਵੇਖਦੇ ਹਾਂ ਕਿਵੇਂ। ਉੱਦਾਂ ਅਸਲ 'ਚ ਥੋੜ੍ਹਾ ਤਾਲ ਹੋਰ ਵੱਜਣਾ ਵਾ, ਪਰ ਆਪਾਂ ਇਹਦੇ ਵਿੱਚ ਦੁੱਗਣ ਵਜਾ ਕੇ ਵੇਖਦੇ ਹਾਂ, ਕਿਉਂਕਿ ਸਾਡੇ ਕੋਲ ਇਸ ਟਾਈਮ ਦੁੱਗਣ ਆ ਤੇ ਆਪਾਂ ਦੁੱਗਣ ਪਲੇ ਕਰਕੇ ਵੇਖਦੇ ਹਾਂ। ਪਹਿਲੇ ਕਾਲੇ ਤੋਂ ਪੜ੍ਹਨ ਲੱਗਾ ਹਾਂ। Babhiha Amrit Vele Bolya, Babhiha Amrit Vele Bolya, ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ, Babhiha Amrit Vele Bolya, Babhiha Amrit Vele Bolya। ਮੇਘੈ ਨੂੰ ਫੁਰਮਾਨ ਹੋਆ, ਵਰਸੋ ਕਿਰਪਾ ਧਾਰ, ਵਰਸੋ ਕਿਰਪਾ ਧਾਰ, Babhiha Amrit Vele Bolya। ਸੋ ਇਹ ਸੀ ਇੱਕ ਟਿਊਨ ਜਿਹੜੀ ਆਪਾਂ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਖਾਲਸਾ ਜੀ ਉਹਨਾਂ ਦੀ ਜਿਹੜੀ ਕਾਪੀ ਕੀਤੀ ਹੈ ਸ਼ਬਦ ਦੀ, ਅਤੇ ਤੁਹਾਨੂੰ ਦੱਸਣ ਲੱਗੇ ਹਾਂ ਕਿਵੇਂ ਸਲੋਅ ਤਰੀਕੇ ਨਾਲ ਆਪਾਂ ਇਸ ਸ਼ਬਦ ਸਿੱਖ ਸਕਦੇ ਹਾਂ। ਕਿਵੇਂ ਲੱਗੀ ਇਹ ਵਾਲੀ ਟਿਊਨ ਤੁਹਾਨੂੰ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ, ਤੁਹਾਡੀ ਹੱਲਾਸ਼ੇਰੀ ਮੋਟੀਵੇਸ਼ਨ ਮਿਲ ਜਾਂਦੀ, ਇੰਸਪੀਰੇਸ਼ਨ। ਅਤੇ ਚਲੋ ਦੱਸਦੇ ਤੁਹਾਨੂੰ ਕਿਵੇਂ ਆ। ਦੇਖਿਓ, ਮੇਲ ਸਕੇਲ ਤੋਂ ਪੜ੍ਹਨ ਲੱਗਾ ਜਿੱਥੇ ਵੀਰ ਭਰਾ ਪੜ੍ਹਦੇ ਆ। Babhiha Amrit Vele Bolya। ਫਿਰ ਇੱਕ ਵਾਰੀ ਵੇਖਿਓ ਧਿਆਨ ਨਾਲ। Babhiha Amrit Vele Bolya ਤਾਂ ਦਰ, ਤਾਂ ਦਰ ਸੁਣੀ ਪੁਕਾਰ। ਫੇਰ ਕਰੀਏ, ਤਾਂ ਦਰ ਸੁਣੀ ਪੁਕਾਰ ਬਬੀਹਾ। ਅੱਗੇ ਸੇਮ ਉੱਦਾਂ ਜਿੱਦਾਂ ਤੁਹਾਨੂੰ ਪਹਿਲੇ ਸਥਾਈ ਦੱਸੀ ਹੈ। ਉਹਨੂੰ ਅੱਗੇ ਅੰਤਰਾ ਦੇਖਿਓ ਕਿਵੇਂ ਆ, ਅੰਤਰਾ ਵੇਖਿਓ। ਮੇਘੈ ਨੂੰ ਫੁਰਮਾਨ ਹੋਵਾ ਆ ਆ। ਥੋੜਾ ਜਿਹਾ ਕੰਪਲਿਕੇਟਡ ਲੱਗ ਸਕਦਾ, ਇੱਕ ਵਾਰੀ ਫੇਰ ਰੱਖਿਓ, ਟਿਊਨ ਦੱਸਣਾ ਬੋਲਣ ਤੋਂ ਬਿਨਾਂ। ਫੇਰ ਇੱਕ ਲਿਖਿਆ, ਹੁਣ ਬੋਲਣਾ। ਮੇਘੈ ਨੂੰ ਫੁਰਮਾਨ ਹੋਆ ਵਰਸੋ ਕਿਰਪਾ ਧਾਰ ਬਬੀਹਾ। ਅੱਗੇ ਸੇਮ ਐਸ ਟੀ ਉੱਦਾਂ ਹੀ ਆ। ਵੀਡੀਓ ਜ਼ਿਆਦਾ ਲੰਮੀ ਨਾ ਹੋਵੇ ਤਾਂ ਕਰਕੇ ਆਪਾਂ ਤੁਹਾਨੂੰ ਥੋੜਾ ਈਜ਼ੀਲੀ ਦੱਸਿਆ ਸ਼ਾਰਟ ਵਿੱਚ ਹੀ। ਤੇ ਜਿਹੜੇ ਦੋ ਤੁਕਾਂ ਰਹਿ ਗਈਆਂ ਸ਼ਬਦ ਦੀਆਂ, ਉਹ ਵੀ ਤੁਸੀਂ ਇਸੇ ਤਰ੍ਹਾਂ ਹੀ ਪੜ੍ਹਨੀਆਂ ਵਾ ਜਿਵੇਂ ਆ। ਇਹ ਸੀ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਖਾਲਸਾ ਜੀ ਉਹਨਾਂ ਦਾ ਸ਼ਬਦ, ਜਿਹੜਾ ਤੁਹਾਡੇ ਨਾਲ ਅੱਜ ਦੀ ਇਸ ਵੀਡੀਓ ਦੇ ਆਪਾਂ ਸਾਂਝਾ ਕੀਤਾ ਵਾ। Sache Marg ਨੂੰ ਵੱਧ ਤੋਂ ਵੱਧ ਸਾਥ ਦਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਚੈਨਲ ਨੂੰ। ਤੇ ਆਪਾਂ ਕੱਲ੍ਹ ਦੀ ਵੀਡੀਓ ਦੇ ਤੁਹਾਨੂੰ ਇੱਕ ਨਵੇਂ ਸ਼ਬਦ ਦੇ ਨਾਲ ਮਿਲਦੇ ਹਾਂ। ਵੀਡੀਓ ਦਾ ਕਮੈਂਟ ਕਰਕੇ ਦੱਸ ਦਿਓ ਕਿਵੇਂ ਲੱਗੀ। ਸੋ ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ।